ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਜੱਬੋਵਾਲ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇਸ ਵੇਲੇ ਪ੍ਰਸ਼ਾਸਨ ਦੀ ਪੂਰੀ ਟੀਮ ਪਹੁੰਚੀ ਹੈ। ਇੱਕ ਨਸ਼ਾ ਤਸਕਰ ਦੇ ਘਰ ਨੂੰ ਜਿਹੜਾ ਇਸ ਵੇਲੇ ਜ਼ਬਤ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਨਸ਼ਾ ਤਸਕਰ ਦੀ 47.5 ਲੱਖ ਦੀ ਪ੍ਰਾਪਰਟੀ ਨੂੰ ਜਿਹੜਾ ਇਸ ਵੇਲੇ ਉਹ ਸੀਜ਼ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਦੀ ਟੀਮ ਇਸ ਵੇਲੇ ਜਿਹੜੀ ਸਰਪੰਚ ਬੀਬੀ ਜਸਵਿੰਦਰ ਕੌਰ ਦੇ ਨਾਲ ਇਸ ਵੇਲੇ ਪਹੁੰਚੀ ਹੈ ਤੇ ਉਹਨਾਂ ਤੋਂ ਜਾਣਦੇ ਆ ਕੀ ਹੈ ਪੂਰਾ ਮਾਮਲਾ।
ਮੈਂ ਐਸਆਈ ਸਤਨਾਮ ਸਿੰਘ, ਐਸਐਚਓ ਥਾਣਾ ਸਿਟੀ ਬੰਗਾ।
ਜੀ।
ਇਹ ਕੁਲਵਿੰਦਰ ਕੌਰ ਵਾਈਫ ਆਫ ਮੱਖਣ ਰਾਮ ਹੈ ਪਿੰਡ ਜੱਬੋਵਾਲ ਤੋਂ।
ਜੀ।
ਇਹਨਾਂ ਉੱਤੇ ਐਨਡੀਪੀਐਸ ਦੇ ਕੁਝ ਮੁਕੱਦਮੇ ਦਰਜ ਸੀ।
ਜੀ।
ਜਿਹਦੇ ਕਰਕੇ ਭਾਰਤ ਸਰਕਾਰ ਵੱਲੋਂ, ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਹੈਗੀ ਆ 47 ਲੱਖ 40 ਹਜ਼ਾਰ ਦੀ ਜਿਹੜੀ ਪ੍ਰਾਪਰਟੀ ਆ ਉਹ ਫ੍ਰੀਜ਼ ਕੀਤੀ ਗਈ ਆ।
ਜੀ। ਜੀ। ਜੀ ਸਰ, ਸ਼ੁਭ ਕੀ ਨਾਮ ਜੀ?
ਮੇਰਾ ਨਾਮ ਪਲਵਿੰਦਰ ਸਿੰਘ, ਕਾਨੂੰਗੋ ਸਰਕਲ ਕਾਹਮਾ।
ਜੀ।
ਤੇ ਅੱਜ ਅਸੀਂ ਐਨਡੀਪੀਐਸ ਕੇਸ ਦੇ ਤਹਿਤ ਪਿੰਡ ਜੱਬੋਵਾਲ ਆਏ ਸੀਗੇ। ਜੱਬੋਵਾਲ ਸ਼੍ਰੀਮਤੀ ਕੁਲਵਿੰਦਰ ਕੌਰ ਉਰਫ ਸੋਨੂ ਪਤਨੀ ਮੱਖਣ ਰਾਮ ਦੀ ਜਿਹੜੀ ਪ੍ਰਾਪਰਟੀ ਆ, ਸਰਕਾਰ ਨੇ 40,47,000 ਰੁਪਏ ਦੇ ਵਿੱਚ ਜਿਹੜੀ ਆ ਇਹ ਜ਼ਬਤ ਕੀਤੀ ਆ, 47,40,000 ਰੁਪਏ ਦੇ ਵਿੱਚ।
ਜੀ।
ਇਸ ਕਰਕੇ ਇਹਦਾ ਅੱਜ ਅਸੀਂ ਇੱਥੇ ਕਾਰਵਾਈ ਕਰਨ ਆਏ ਸੀਗੇ ਤੇ ਅੱਜ ਤੋਂ ਬਾਅਦ ਇਹ ਰਿਕਾਰਡ ਦੇ ਵਿੱਚ, ਰੈਵਨਿਊ ਰਿਕਾਰਡ ਦੇ ਵਿੱਚ ਇਹਦੀ ਐਂਟਰੀ ਹੋ ਜਾਣੀ ਹੈ।
ਜੀ।
ਇਹ ਪ੍ਰਾਪਰਟੀ ਜਿਹੜੀ ਅੱਜ ਤੋਂ ਬਾਅਦ ਜਿਹੜੀ ਜ਼ਬਤ ਹੋ ਗਈ ਹੈ ਸਰਕਾਰ ਦੇ ਹੱਕ ਦੇ ਵਿੱਚ।
ਇਹ ਕਿਸ ਤਰ੍ਹਾਂ ਹੁੰਦਾ ਸਰ, ਜਦੋਂ ਪ੍ਰਾਪਰਟੀਆਂ ਸਰਕਾਰ ਦੇ ਜ਼ਬਤ ਹੋ ਜਾਂਦੀਆਂ ਆ?
ਇਹ ਪ੍ਰੋਪਰ ਇਹਨਾਂ ਦਾ ਕੇਸ ਚੱਲਦਾ ਹੈਗਾ ਜੀ ਐਨਡੀਪੀਐਸ ਕੇਸ ਅਦਾਲਤਾਂ ਦੇ ਰਾਹੀਂ।
ਜੀ।
ਉਹ ਫਿਰ ਮਾਨਯੋਗ ਅਦਾਲਤ ਇਹਦਾ ਫੈਸਲਾ ਕਰਦੀ ਆ।
ਹਾਂਜੀ।
ਤੇ ਦੂਜੀ ਧਿਰ ਨੂੰ ਵੀ ਮੌਕਾ ਮਿਲਦਾ ਆਪਣੀ ਜਿਹੜਾ ਪੱਖ ਪੇਸ਼ ਕਰਨ ਦਾ।
ਹਾਂ, ਠੀਕ ਹੈ।
ਉਸ ਤੋਂ ਬਾਅਦ ਹੀ ਅਦਾਲਤ ਦਾ ਜਿਹੜਾ ਫੈਸਲਾ ਸੁਣਾਇਆ ਜਾਂਦਾ।
ਜੀ। ਐਸਐਚਓ ਸਾਹਿਬ, ਕਿਉਂਕਿ 47 ਲੱਖ ਦਾ ਬਹੁਤ ਵੱਡਾ ਮਾਮਲਾ ਹੋ ਜਾਂਦਾ, 47 ਲੱਖ 40 ਹਜ਼ਾਰ ਦਾ, ਜਿਹੜੇ ਅਜੇ ਵੀ ਇਹ ਵਿਅਕਤੀ ਇਹ ਕੰਮ ਕਰਦੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਆਹ ਜਿਹੜੀ ਕਾਰਵਾਈ ਹੋਈ ਆ, ਇਹਦੇ ਰਾਹੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਮਾੜੇ ਕੰਮ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਤੋਂ ਸਿੱਖਿਆ ਲੈਣੀ ਚਾਹੀਦੀ ਆ।
ਜੀ। ਜੀ।
ਜਿਹੜੇ ਨਸ਼ੇ ਵਗੈਰਾ ਜਾਂ ਹੋਰ ਇਹੋ ਜਿਹੇ ਗਲਤ ਕੰਮ ਕਰਦੇ ਆ, ਉਹ ਤੋਂ ਬਾਜ਼ ਆਉਣ, ਇਹੋ ਜਿਹੀ ਕੋਈ ਕਾਰਵਾਈ ਨਾ ਕਰਨ।
ਜੀ, ਸ਼ੁਕਰੀਆ।